ਹਾਂਜੀ ਦੋਸਤੋ, ਆਦਾਬ ਅਰਜ਼, ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ Khanouri Border. Khanouri Border ਜਿੱਥੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਕਿਸਾਨ ਆਗੂ, ਮਰਨ ਵਰਤ 'ਤੇ ਬੈਠੇ ਨੇ। ਆਪਣੀਆਂ ਕਿਸਾਨਾਂ ਦੀਆਂ ਜੋ ਮੰਗਾਂ ਨੇ, ਉਹਨੂੰ ਲੈ ਕੇ ਅੱਜ ਉਹਨੂੰ 41ਵਾਂ ਦਿਨ ਹੋ ਗਿਆ, ਪਰੰਤੂ ਕਿਸੇ ਵੀ ਸਰਕਾਰ ਨੇ, ਸੂਬਾ ਸਰਕਾਰਾਂ ਜਾਂ ਕੇਂਦਰ ਸਰਕਾਰ ਨੇ ਕੋਈ ਵੀ ਉਹਨਾਂ ਨਾਲ, ਕਿਸਾਨਾਂ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ। ਹੁਣ ਤੱਕ ਕੋਈ ਵੀ ਮੀਟਿੰਗ ਨਹੀਂ ਹੋਈ ਹੈਗੀ, ਕੋਈ ਰਾਬਤਾ ਨਹੀਂ ਕੀਤਾ ਕਿਸਾਨਾਂ ਨਾਲ। ਵੈਸੇ ਤਾਂ ਕਿਸਾਨ ਉੱਥੇ 11, 11.5 ਮਹੀਨੇ ਤੋਂ ਬੈਠੇ ਨੇ ਬਾਰਡਰਾਂ 'ਤੇ, ਸ਼ੰਭੂ ਅਤੇ ਖਨੌਰੀ। ਅਤੇ ਜਦੋਂ ਹੁਣ ਸਰਕਾਰਾਂ ਨੇ ਕੋਈ ਗੱਲ ਨਾ ਸੁਣੀ ਤਾਂ ਡੱਲੇਵਾਲ ਜੀ ਨੇ ਮਰਨ ਵਰਤ ਸ਼ੁਰੂ ਕਰਤਾ, ਜਿਸ ਦਾ ਅੱਜ 41ਵਾਂ ਦਿਨ ਹੋ ਗਿਆ ਮਰਨ ਵਰਤ ਦਾ। ਅਤੇ ਉਸ ਦੇ ਰੋਸ ਦੇ ਵਜੋਂ ਉਹਨਾਂ ਨੇ ਮਰਨ ਵਰਤ ਸ਼ੁਰੂ ਕੀਤਾ ਸੀ ਕਿ ਸਰਕਾਰਾਂ ਕੋਈ ਸੁਣਵਾਈ ਨਹੀਂ ਕਰ ਰਹੀਆਂ, ਸੁਣ ਨਹੀਂ ਰਹੀਆਂ, ਲਗਾਤਾਰ ਕਿਸਾਨਾਂ ਦੀਆਂ ਖੁਦਕੁਸ਼ੀਆਂ ਹੋ ਰਹੀਆਂ ਨੇ, ਕਿਸਾਨ ਖੁਦਕੁਸ਼ੀਆਂ ਕਰਕੇ ਮਰ ਰਹੇ ਨੇ, ਉਹਨਾਂ ਦੀ ਆਮਦਨ ਦੇ ਮਾਮਲੇ ਨੇ, ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਦੀ MSP ਦਾ ਮਾਮਲਾ ਹੈ। ਅਤੇ ਜੋ ਦਿੱਲੀ ਦੀਆਂ ਮੰਗਾਂ ਥੀਆਂ, ਜੋ ਦਿੱਲੀ ਅੰਦੋਲਨ ਹੋਇਆ 11 ਮਹੀਨੇ ਦਾ, 13 ਮਹੀਨੇ ਦਾ, ਤਾਂ ਉਸ ਵੇਲੇ ਜੋ ਸਰਕਾਰ ਨੇ, ਕੇਂਦਰ ਸਰਕਾਰ ਨੇ ਮੰਗਾਂ ਮੰਨ ਲਈਆਂ ਸੀ, ਤਾਂ ਫਿਰ ਹੁਣ ਉਹ ਸਰਕਾਰ ਉਸ ਤੋਂ ਮੁੱਕਰ ਗਈ। ਤਾਂ ਉਸ ਵਜ੍ਹਾ ਦੇ ਰੋਸ ਵਜੋਂ ਇਹ ਧਰਨਾ ਲਾਉਣਾ ਪਿਆ ਦੁਬਾਰਾ ਫਿਰ ਮੰਗਾਂ ਮਨਵਾਉਣ ਲਈ। ਹੁਣ 11.5 ਮਹੀਨੇ ਤੋਂ ਕਿਸਾਨ ਬੈਠੇ ਨੇ ਅਤੇ 41 ਦਿਨ ਤੋਂ ਡੱਲੇਵਾਲ ਜੀ ਮਰਨ ਵਰਤ 'ਤੇ ਬੈਠੇ ਨੇ, ਪਰੰਤੂ ਅਜੇ ਤੱਕ ਵੀ ਸਰਕਾਰਾਂ ਨੇ ਕੋਈ ਮਤਲਬ ਮੁਲਾਕਾਤ ਨਹੀਂ ਕੀਤੀ ਕਿਸਾਨਾਂ ਨਾਲ, ਕੋਈ ਰਾਬਤਾ ਨਹੀਂ ਕੀਤਾ। ਹਾਂ, ਸੁਪਰੀਮ ਕੋਰਟ ਨੇ ਜ਼ਰੂਰ ਡਾਇਰੈਕਸ਼ਨ ਦਿੱਤੀ ਹੈ ਪੰਜਾਬ ਸਰਕਾਰ ਨੂੰ ਕਿ ਡੱਲੇਵਾਲ ਨੂੰ ਸਿਹਤ ਦਾ ਸਾਨੂੰ ਫਿਕਰ ਹੈ, ਉਹਦੀ ਸਿਹਤ ਦਾ, ਉਹਨੂੰ ਚੱਕ ਕੇ ਮਤਲਬ ਹੋਸਪਿਟਲ ਸ਼ਿਫਟ ਕਰੋ। ਦੇਖੋ, ਸੁਪਰੀਮ ਕੋਰਟ ਨੂੰ ਚਾਹੀਦਾ ਤਾਂ ਇਹ ਥਾ ਕਿ ਉਹ ਕੇਂਦਰ ਸਰਕਾਰ ਨੂੰ ਡਾਇਰੈਕਸ਼ਨ ਕਰੇ ਕਿ ਗੱਲਬਾਤ ਕਰੋ ਕਿਸਾਨਾਂ ਨਾਲ, ਦੇਸ਼ ਦੇ ਕਿਸਾਨ ਨੇ, ਦੇਸ਼ ਦੇ ਨਾਗਰਿਕ ਨੇ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਤਾਂ ਹੁਣ ਅੱਜ ਮਲੇਰਕੋਟਲੇ ਤੋਂ ਇੱਥੇ ਇਸੇ ਉਹਦੇ 'ਚ ਇੱਕ ਵਫਦ ਆਇਆ ਹੈ, ਮਤਲਬ ਮਲੇਰਕੋਟਲੇ ਤੋਂ ਮੁਸਲਿਮ ਭਾਈਚਾਰੇ ਵੱਲੋਂ ਮਿੱਠੇ ਚੌਲਾਂ ਦਾ ਲੰਗਰ ਲਾਇਆ ਇੱਥੇ। ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਹਾਂ, ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਉਹਨਾਂ ਦੀਆਂ। ਅਤੇ ਜੋ ਲੰਗਰ ਸੇਵਾ ਹੈ ਇੱਥੇ, ਮਤਲਬ ਮਿੱਠੇ ਚੌਲਾਂ ਦੀ, ਇੱਥੇ ਹਾਜੀ ਬਾਬੂ ਜੀ ਨੇ, ਉਹਨਾਂ ਨੇ ਦੱਸਿਆ ਕਿ ਅਸੀਂ ਲੰਗਰ ਸੇਵਾ ਇੱਥੇ ਮਿੱਠੇ ਚੌਲਾਂ ਦੀ ਪੱਕੇ ਤੌਰ 'ਤੇ ਸ਼ੁਰੂ ਕਰ ਰਹੇ ਹਾਂ Khanouri Border 'ਤੇ। ਅਤੇ ਤੁਹਾਨੂੰ ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਉੱਥੇ ਜਿਹੜੀਆਂ ਲੰਗਰ ਸੇਵਾ ਦੀਆਂ ਅਤੇ ਮੋਰਚੇ ਦੀਆਂ। ਧੰਨਵਾਦ ਜੀ।
मंच पे बैठे आदरणीय सरदार जगजीत सिंह डल्लेवाल जी, जो पिछले 40 दिनों से आमरण अनशन कर रहे हैं, मेरी एक सारे किसान भाइयों से जहां जहां तक आवाज जा रही है, एक बार जोरदार नारे लगा के दिखा दो, क्योंकि सरदार जगजीत सिंह डल्लेवाल जी ने 40 दिनों से कुछ नहीं खाया, पानी के अलावा कुछ नहीं पिया। जो आपके नारों का जोश होगा, ये इन्हीं नारों का जोश उनको ऊर्जा देने का काम करेगा। तो एक बार सारे साथी जहां जहां तक आवाज जा रही है, सारे मुट्ठी बंद करके जोरदार नारे लगाएंगे, ताकि जगजीत सिंह डल्लेवाल जी तक आपकी ऊर्जा पहुंच सके। किसान मजदूर एकता जिंदाबाद! किसान मजदूर एकता जिंदाबाद! डल्लेवाल जी आपकी सोच पे, डल्लेवाल जी आपकी सोच पे। हरियाणा के मुख्यमंत्री नायब सैनी जी कहते हैं कि किसान हमसे बहुत खुश हैं। हम पूछना चाहते हैं नायब सिंह सैनी जी से कि अगर हरियाणा का किसान इतना ही खुश होता तो आज जगह जगह बैरिकेड लगा के आपने किसानों को क्यों रोका? आप उनके घरों में जाके किसानों को नजरबंद करने की कोशिश क्यों कर रहे हैं? आप सोचते हैं कि आप बंदूक के दम पे लोकतंत्र को कुचल देंगे, लेकिन आपको हम कहना चाहते हैं नायब सिंह सैनी जी कि ये किसान कौम है, किसान कौम, ये ना तो झुकेगी, ना दबेगी और ना ही पीछे हटेगी। साथियों, आज ये कोई साधारण पंचायत नहीं है। सरदार जगजीत सिंह डल्लेवाल जी की भावना थी कि रोजाना हजारों किसान मेरे से मिलने आते हैं, लेकिन डॉक्टर जो एहतियात बरतते हैं, उनके कारण उनसे मेरी मुलाकात नहीं हो पा रही।